ਪੰਜ ਇਅਰਸ ਦੇ ਵਿੱਚ ਇੰਨੀ ਸੋਹਣੀ ਪੱਗ ਬੰਨ੍ਹ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਪੁੱਛਣਾ ਚਾਹਾਂਗੇ ਕਿ ਇਹਨੂੰ ਇੰਨਾ ਪਿਆਰ ਕਿੱਥੋਂ ਪਿਆ ਪੱਗ ਦੇ ਨਾਲ?
ਘਰ ਦੇ ਵਿੱਚ ਆਪਣੇ ਦਾਦੂ ਨੂੰ ਦੇਖਦਾ ਸੀ, ਪਾਪਾ ਨੂੰ ਦੇਖਦਾ ਸੀਗਾ ਪੱਗ ਬੰਨ੍ਹਦੇ ਹੋਏ, ਚਾਚੂ ਇਹਦੇ ਦੁਮਾਲਾ ਬੰਨ੍ਹਦੇ ਹੈਗੇ, ਉਹਨਾਂ ਨੂੰ ਦੇਖਦਾ। ਫਿਰ ਇਹਨੂੰ ਵੀ ਆਇਆ ਸ਼ੌਂਕ, ਮੈਂ ਵੀ ਬੰਨ੍ਹਨੀ ਹੈਗੀ। ਇਹਨੇ ਥ੍ਰੀ ਇਅਰਸ ਤੋਂ ਸਟਾਰਟ ਕਰਤੀ ਸੀ ਪੱਗ ਬੰਨ੍ਹਨੀ। ਫਿਰ ਹੌਲੀ ਹੌਲੀ ਓਕੇਜਨਲੀ ਵੀ ਇਹਨੇ ਟਰਬਨ ਹੀ ਬੰਨ੍ਹ ਕੇ ਜਾਣੀ, ਜਿੱਥੇ ਵੀ ਜਾਣਾ ਇਹਨੇ ਪਟਕੇ ਨਾਲ ਨਹੀਂ ਜਾਣਾ ਉੱਥੇ ਵੀ।
ਮਤਲਬ ਸਿੱਖੀ ਦੀ ਜਿਹੜੀ ਸ਼ਾਨ ਹੈ, ਦਸਤਾਰ ਨੂੰ ਉੱਚਾ ਚੱਕ ਕੇ ਲੈ ਕੇ ਜਾ ਰਿਹਾ।
ਇਹਨੇ ਸਕੂਲ ਜਾਣ ਤੋਂ ਪਹਿਲੇ ਗੁਰਦੁਆਰਾ ਸਾਹਿਬ ਸਵੇਰੇ ਹੋ ਕੇ ਜਾਣਾ ਆਪਣੇ ਫਾਦਰ ਨਾਲ, ਉਸ ਤੋਂ ਬਾਅਦ ਸਕੂਲ ਜਾਂਦਾ। ਜੇ ਅਸੀਂ ਮਨਾ ਵੀ ਕਰਾਂਗੇ ਅੱਜ ਲੇਟ ਹੋ ਰਹੇ ਹੋ, ਨਹੀਂ ਜਾਣਾ, ਬਟ ਇਹ ਨਹੀਂ, ਮੈਂ ਵਾਹਿ ਗੁਰਦੁਆਰਾ ਸਾਹਿਬ ਹੋ ਕੇ ਮੈਂ ਫਿਰ ਸਕੂਲ ਜਾਵਾਂਗਾ।
ਅੱਜ ਜਿੱਥੇ ਇੱਕ ਪਾਸੇ ਸਾਨੂੰ ਜਿਹੜੇ ਨੌਜਵਾਨ ਨੇ, ਪੰਜਾਬੀ ਨੇ, ਉਹਨਾਂ ਨੂੰ ਵੱਡਿਆਂ ਨੂੰ ਵੀ ਕਹਿਣਾ ਪੈਂਦਾ ਹੈ ਕਿ ਪੱਗਾਂ ਬੰਨਿਆ ਕਰੋ, ਤੁਸੀਂ ਟੋਪੀਆਂ ਨਾ ਪਾਇਆ ਕਰੋ, ਉੱਥੇ ਹੀ ਦੂਜੇ ਪਾਸੇ ਅੱਜ ਤੁਹਾਨੂੰ ਇੱਕ ਅਜਿਹੇ ਬੱਚੇ ਨਾਲ ਮਿਲਵਾ ਰਹੇ ਹਾਂ ਜਿਹੜਾ ਕਿ ਇੰਨੀ ਛੋਟੀ ਉਮਰ ਦੇ ਵਿੱਚ ਵੀ ਪੱਗ ਨਾਲ ਇੰਨਾ ਪਿਆਰ ਹੈ ਕਿ ਆਪ ਆਪਣੇ ਹੱਥੀਂ ਪੱਗ ਪੂਣੀ ਵੀ ਕਰਦਾ, ਪੱਗ ਵੀ ਬੰਨ੍ਹ ਲੈਂਦਾ ਤੇ ਇੰਨੀ ਸੋਹਣੀ ਪੱਗ ਬੰਨ੍ਹਦਾ, ਪੰਜਾਬੀ ਇੰਨੀ ਵਧੀਆ ਬੋਲਦਾ। ਤੁਸੀਂ ਕੁਝ ਜਿਹੜਾ ਹੁਣੇ ਹਾਈਲਾਈਟਸ ਦੇ ਵਿੱਚ ਦੇਖਿਆ ਹੋਵੇਗਾ ਤੇ ਹੁਣ ਤੁਹਾਨੂੰ ਉਸ ਬੱਚੇ ਨਾਲ ਗੱਲਬਾਤ ਕਰਵਾਈ ਹੈ ਤੇ ਉਸ ਤੋਂ ਬਾਅਦ ਉਹਦੇ ਮਦਰ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇੰਨੇ ਛੋਟੇ ਬੱਚੇ ਨੂੰ ਪੱਗ ਨਾਲ ਕਿੱਦਾਂ ਪਿਆਰ ਪਿਆ। ਆਮ ਦੇਖਿਆ ਜਾਵੇ ਤਾਂ ਸਾਡੇ ਘਰਾਂ ਦੇ ਵਿੱਚ ਅੱਜ ਜਿਹੜਾ ਹੈ, ਕਿਉਂਕਿ ਬੱਚੇ ਜਿਹੜੇ ਹੁੰਦੇ ਨੇ ਛੋਟੇ, ਉਹ ਕਾਰਟੂਨ ਦੇਖਣ ਤੋਂ ਹੀ ਨਹੀਂ ਵਿਹਲ ਹੁੰਦੀ ਉਹਨਾਂ ਨੂੰ, ਉਹਨਾਂ ਨੂੰ ਮੋਬਾਈਲ ਤੋਂ ਹੀ ਨਹੀਂ ਫੁਰਸਤ ਮਿਲਦੀ, ਪਰ ਇਸ ਉਮਰ ਦੇ ਵਿੱਚ ਬੱਚਾ ਪੱਗ ਬੰਨ੍ਹ ਰਿਹਾ। ਮਿਲਦੇ ਹਾਂ ਜੀ ਉਹਨਾਂ ਦੇ ਮਾਤਾ ਜੀ ਨਾਲ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿੰਨੀ ਏਜ ਹੈ ਬੱਚੇ ਦੀ?
ਫਾਈਵ ਇਅਰਸ ਹੈ ਜੀ।
ਪੰਜ ਇਅਰਸ ਦੇ ਵਿੱਚ ਇੰਨੀ ਸੋਹਣੀ ਪੱਗ ਬੰਨ੍ਹ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਪੁੱਛਣਾ ਚਾਹਾਂਗੇ ਕਿ ਇਹਨੂੰ ਇੰਨਾ ਪਿਆਰ ਕਿੱਥੋਂ ਪਿਆ ਪੱਗ ਦੇ ਨਾਲ?
ਘਰ ਦੇ ਵਿੱਚ ਆਪਣੇ ਦਾਦੂ ਨੂੰ ਦੇਖਦਾ ਸੀ, ਪਾਪਾ ਨੂੰ ਦੇਖਦਾ ਸੀਗਾ ਪੱਗ ਬੰਨ੍ਹਦੇ ਹੋਏ, ਚਾਚੂ ਇਹਦੇ ਦੁਮਾਲਾ ਬੰਨ੍ਹਦੇ ਹੈਗੇ, ਉਹਨਾਂ ਨੂੰ ਦੇਖਦਾ। ਫਿਰ ਇਹਨੂੰ ਵੀ ਆਇਆ ਸ਼ੌਂਕ, ਮੈਂ ਵੀ ਬੰਨ੍ਹਨੀ ਹੈਗੀ। ਇਹਨੇ ਥ੍ਰੀ ਇਅਰਸ ਤੋਂ ਸਟਾਰਟ ਕਰਤੀ ਸੀ ਪੱਗ ਬੰਨ੍ਹਨੀ।
ਮਤਲਬ ਤਿੰਨ ਸਾਲ ਦਾ ਬੱਚਾ ਜਿਹੜਾ ਹੈ, ਜਿਹੜਾ ਹਜੇ ਕਲੀਅਰ ਵਰਡਸ ਵੀ ਨਹੀਂ ਬੋਲਦਾ ਜਾਂ ਜਿਹੜਾ ਹਜੇ ਜਿਹਨੂੰ ਪਛਾਣ ਨਹੀਂ ਪ੍ਰੋਪਰ ਹੁੰਦੀ, ਉਹ ਬੱਚਾ ਪੱਗ ਬੰਨਣ ਲੱਗ ਗਿਆ।
ਹਾਂਜੀ ਬਿਲਕੁਲ, ਇਹਨੂੰ ਸ਼ੌਂਕ ਸੀਗਾ, ਛੋਟੇ ਦਸਤਾਰਾਂ ਲੈ ਕੇ ਇਹਨੇ ਬੰਨ੍ਹਣੀ ਸ਼ੁਰੂ ਕਰਤੀਆਂ ਸੀਗੀਆਂ ਆਪਣੇ ਆਪ ਹੀ। ਫਿਰ ਹੌਲੀ ਹੌਲੀ ਓਕੇਜਨਲੀ ਵੀ ਇਹਨੇ ਟਰਬਨ ਹੀ ਬੰਨ੍ਹ ਕੇ ਜਾਣੀ, ਜਿੱਥੇ ਵੀ ਜਾਣਾ ਇਹਨੇ ਪਟਕੇ ਨਾਲ ਨਹੀਂ ਜਾਣਾ ਉੱਥੇ ਵੀ। ਮੈਂ ਪੱਗ ਬੰਨ੍ਹ ਕੇ ਹੀ ਜਾਵਾਂਗਾ, ਆਪਣੇ ਚਾਚੂ ਨੂੰ ਉਠਾਉਣਾ ਸਵੇਰੇ, ਮੈਨੂੰ ਪੱਗ ਬੰਨੋ ਤਾਂ ਮੈਂ ਜਾਣਾ ਫੰਕਸ਼ਨ 'ਤੇ। ਅਤੇ ਹੌਲੀ ਹੌਲੀ ਫਿਰ ਇੱਥੇ ਮੈਂ ਲੁਧਿਆਣੇ ਆਈ, ਫਿਰ ਮੈਨੂੰ ਜੱਸੀ ਭਾਜੀ ਤੋਂ ਪਤਾ ਲੱਗਿਆ, ਫਿਰ ਮੈਂ ਕਿਹਾ ਹੱਥ ਸਾਫ਼ ਕਰਨ ਲਈ ਉਹਨਾਂ ਕੋਲ ਲਗਾਇਆ, ਹੁਣ ਤੁਹਾਡੇ ਸਾਹਮਣੇ ਕਿੰਨੀ ਅੱਛੀ ਪੱਗ ਬੰਨ੍ਹ ਰਿਹਾ ਉਹ।
ਅੱਛਾ, ਜਿਹੜੇ ਛੋਟੇ ਬੱਚੇ ਇਦਾਂ ਦੀ ਏਜ ਦੇ ਨਾਲ ਦੇ ਹੋਰ ਫਰੈਂਡਸ ਹੁੰਦੇ ਨੇ ਜਿਹੜੇ, ਉਹ ਵੀ ਦੇਖ ਕੇ ਕਹਿੰਦੇ ਹੋਣਗੇ ਵੀ ਇਸ ਪੱਗ ਬੰਨ੍ਹ ਰਿਹਾ, ਸਾਨੂੰ ਵੀ ਪੱਗ ਬੰਨ੍ਹਣੀ, ਅਸੀਂ ਵੀ ਸਿੱਖਣਾ, ਇਦਾਂ ਹੁੰਦਾ ਪ੍ਰਭਾਵ ਪੈਂਦਾ?
ਨਹੀਂ, ਬੇਸਿਕਲੀ ਮੈਂ ਬਿਆਸ ਤੋਂ ਆਈ ਹਾਂ, ਉੱਥੇ ਇੰਨੇ ਸਰਦਾਰ ਫੈਮਿਲੀਜ਼ ਬਹੁਤ ਘੱਟ ਨੇ, ਉੱਥੇ ਨਹੀਂ ਨੇ ਸਾਰਾ, ਉੱਥੇ ਰਾਧਾ ਸੁਆਮੀ ਵਗੈਰਾ ਸਭ ਉਹਨਾਂ ਨੂੰ ਮੰਨਦੇ ਹੈਗੇ ਆ। ਉੱਥੇ ਇਕੱਲਾ ਹੀ ਹੈ ਵੈਸੇ ਓਕੇਜਨਲੀ ਉੱਥੇ ਪੱਗ ਬੰਨ੍ਹਦਾ ਹੈਗਾ ਜਿਹੜਾ ਬੱਚਿਆਂ ਦੇ ਵਿੱਚ।
ਮਤਲਬ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਮਿਸਾਲ ਹੈ ਕਿ ਇਸ ਇੰਨੀ ਛੋਟੀ ਉਮਰ 'ਚ ਆਪ ਪੱਗ ਬੰਨ੍ਹ ਰਿਹਾ, ਜਿੱਥੇ ਆਸੇ-ਪਾਸੇ ਕੋਈ ਹੋਰ ਸਰਦਾਰ ਫੈਮਿਲੀਜ਼ ਨਹੀਂ ਹੈਗੀਆਂ, ਉੱਥੇ ਵੀ ਇਕੱਲਾ ਬੱਚਾ ਜਿਹੜਾ ਹੈ ਉਹ ਮਤਲਬ ਸਿੱਖੀ ਦੀ ਜਿਹੜੀ ਸ਼ਾਨ ਹੈ, ਦਸਤਾਰ ਨੂੰ ਉੱਚਾ ਚੱਕ ਕੇ ਲੈ ਕੇ ਜਾ ਰਿਹਾ। ਕੀ ਕਹਿਣਾ ਚਾਹੋਗੇ ਹੋਰ ਮਦਰਸ ਜਿਹੜੀਆਂ ਨੇ, ਹੋਰ ਮਾਵਾਂ ਨੂੰ, ਕਿ ਬੱਚਿਆਂ ਨੂੰ ਜਿਹੜੇ ਕਹਿੰਦੇ ਨੇ ਕਿ ਸਿੱਖੀ ਦੇ ਨਾਲ ਜੁੜਦੇ ਨਹੀਂ ਸਾਡੇ ਬੱਚੇ, ਜਾਂ ਉਹ ਗੁਰਦੁਆਰਾ ਸਾਹਿਬ ਅਸੀਂ ਲੈ ਕੇ ਜਾਂਦੇ ਹਾਂ ਉੱਥੇ ਸਾਡੇ ਨਾਲ ਨਹੀਂ ਜਾਂਦੇ, ਪੱਗਾਂ ਨਾਲ ਪਿਆਰ ਨਹੀਂ ਹੈਗਾ, ਕੀ ਮੈਸੇਜ ਤੁਹਾਡੇ ਵੱਲੋਂ ਹੋਏਗਾ?
ਇਹਨੇ ਸਕੂਲ ਜਾਣ ਤੋਂ ਪਹਿਲੇ ਗੁਰਦੁਆਰਾ ਸਾਹਿਬ ਸਵੇਰੇ ਹੋ ਕੇ ਜਾਣਾ ਆਪਣੇ ਫਾਦਰ ਨਾਲ, ਉਸ ਤੋਂ ਬਾਅਦ ਸਕੂਲ ਜਾਂਦਾ। ਜੇ ਅਸੀਂ ਮਨਾ ਵੀ ਕਰਾਂਗੇ ਅੱਜ ਲੇਟ ਹੋ ਰਹੇ ਹੋ, ਨਹੀਂ ਜਾਣਾ, ਬਟ ਇਹ ਨਹੀਂ, ਮੈਂ ਵਾਹਿ ਗੁਰਦੁਆਰਾ ਸਾਹਿਬ ਹੋ ਕੇ ਮੈਂ ਫਿਰ ਸਕੂਲ ਜਾਵਾਂਗਾ। ਅਤੇ ਉਸ ਤੋਂ ਬਾਅਦ ਇਹਨੇ ਲੈਂਦਾ, ਬੱਚੇ ਮੋਬਾਇਲ ਸਾਰੇ ਲੈਂਦੇ, ਇਹ ਵੀ ਲੈਂਦਾ, ਇਹ ਯੂਟਿਊਬ 'ਤੇ ਪੱਗ ਬੰਨ੍ਹਣੀ ਸਿੱਖਦਾ ਕਿ ਕਿੱਦਾਂ ਬੰਨ੍ਹਣੀ ਹੈ ਪੱਗ।
YouTube ਤੋਂ ਦੇਖ ਦੇਖ ਕੇ ਪੱਗ ਬੰਨ੍ਹਦਾ ਰਿਹਾ ਆਪਣੇ ਆਪ ਹੀ।
ਕਿਸੇ ਕੰਪੀਟੀਸ਼ਨ ਦੇ ਵਿੱਚ ਪਾਰਟ ਲਿੱਤਾ ਹਾਲੇ ਤੱਕ ਇਹਨੇ?
ਇੱਕ ਕਰਾਟੇ ਖੇਡਦਾ ਸਰ।
ਅੱਛਾ, ਕਰਾਟੇ ਵੀ ਖੇਡਦਾ ਇੰਨੀ ਛੋਟੀ ਏਜ ਦੇ ਵਿੱਚ?
ਹਾਂਜੀ। He won five medals, three gold medals, one bronze and one silver medal.
In karate?
ਹਾਂਜੀ, ਇਨ ਕਰਾਟੇ।
Very good. ਮਤਲਬ ਇੰਨਾ ਟੈਲੈਂਟ ਛੋਟੇ ਜਿਹੇ ਬੱਚੇ ਦੇ ਵਿੱਚ, ਤੇ ਜੋ ਤੁਸੀਂ ਇਹਦੀ ਗੱਲਬਾਤ ਸੁਣੀ ਹੈ, ਉਹ ਬੱਚੇ ਨੇ ਖੁਦ ਆਪ ਕੀਤੀ ਹੈ ਗੱਲ, ਇਦਾਂ ਨਹੀਂ ਹੈ ਕਿ ਹਾਂ ਉਹਨੂੰ ਕਿਹਾ ਹੋਵੇ ਕਿਸੇ ਨੇ। ਇਹ ਬੱਚੇ ਨੂੰ ਇੰਨਾ ਪਿਆਰ ਹੈ ਪੱਗ ਦੇ ਨਾਲ। ਅੱਗੇ ਹੁਣ ਤੁਹਾਡਾ ਕੀ ਹੈਗਾ, ਮਤਲਬ ਕੀ ਸੋਚਿਆ ਕਿ ਬੱਚੇ ਨੂੰ ਜਿਵੇਂ ਇੰਨੀ ਸੋਹਣੀ ਪੱਗ ਬੰਨ੍ਹਦਾ ਹੈ ਜਾਂ ਕਰਾਟੇ ਖੇਡਦਾ ਹੈ, ਤਾਂ ਅੱਗੇ ਤੁਹਾਨੂੰ ਕੀ ਇੱਕ ਇਹਦਾ ਡ੍ਰੀਮ ਇਹਦਾ ਲੈ ਕੇ ਚੱਲ ਰਹੇ ਹੋ ਕਿ ਕਿੱਥੇ ਕੁ ਤੱਕ ਲੈ ਕੇ ਜਾਣਾ?
ਹੁਣ ਨੈਕਸਟ ਟਾਈਮ ਮੈਂ ਬਿਆਸ ਤੋਂ ਆਈ ਬੇਸਿਕਲੀ, ਮੈਂ ਨੈਕਸਟ ਟਾਈਮ ਲੁਧਿਆਣੇ ਆਵਾਂਗੀ, ਫਿਰ ਮੈਂ ਜੱਸੀ ਸਰ ਕੋਲ ਹੀ ਇਹਨੂੰ ਐਕਟਿੰਗ ਕਲਾਸਿਸ ਲਈ ਜੁਆਇਨ ਕਰਾਉਣਾ।